ਜਿਹੜੀ ਵੀ ਘੋੜੀ ਇਹਦੇ ਕੋਲ ਮੇਟ ਹੋਣ ਆਉਂਦੀ ਆ, ਉਹ ਚੈੱਕ ਪਾਸ ਹੀ ਹੁੰਦੀ ਆ।
ਹਾਂਜੀ
ਇਹ ਵੀ ਇਹਦੀਆਂ ਬੱਚੀਆਂ ਸੀਗੀਆਂ, ਹੁਣ ਉਹ ਘੋੜੀਆਂ ਬਣੀਆਂ ਹੋਈਆਂ ਨੇ। ਉਹਨਾਂ ਦੀ ਖੂਬੀ ਆ ਕਿ ਜ਼ਿਆਦਾਤਰ ਬੱਚੀਆਂ ਨੇ ਜਿਹੜੀਆਂ 63 64 ਇੰਚ ਪਲੱਸ ਘੋੜੀਆਂ ਨੇ। ਇਹ ਘੋੜੇ ਦੀ ਖਾਸੀਅਤ ਆ ਵੀ ਇਹਨੇ ਪਟੇ ਵਾਲੇ ਬੱਚੇ ਵੀ ਜੰਮੇ ਨੇ, ਮੱਥੇ ਫੁੱਲ ਵਾਲੇ ਵੀ ਜੰਮੇ ਨੇ, ਪੰਜ ਕਲਿਆਣ ਵੀ ਜੰਮੇ ਨੇ।
ਹਾਂਜੀ
ਵੀ ਘੋੜੇ ਨੇ ਜਿਹੜੀਆਂ ਇਹਦੀਆਂ ਬੱਚੀਆਂ ਪੈਦਾ ਹੋਈਆਂ, ਉਹ ਘੋੜਿਆਂ ਵਰਗੀਆਂ ਘੋੜੀਆਂ ਪੈਦਾ ਕੀਤੀਆਂ ਨੇ।
ਹਾਂਜੀ
ਪੰਜਾਬ ਦੇ ਵਿੱਚ ਵੀ ਜਾਂ ਪੰਜਾਬ ਤੋਂ ਬਾਹਰ ਵੀ ਜਿਹੜੇ ਟੌਪ ਦੇ ਬਰੀਡਰ ਨੇ ਉਹਨਾਂ ਕੋਲ ਹੀ ਰਿਹਾ ਘੋੜਾ। ਜਿਹੜਾ ਜੇ ਘੋੜੇ ਦੀ ਪ੍ਰੋਪਰ ਸੇਵਾ ਹੁੰਦੀ ਰਹੇ, ਪ੍ਰੋਪਰ ਐਕਸਰਸਾਈਜ਼ ਕਰੋ, ਪ੍ਰੋਪਰ ਡਾਈਟ ਦਿਓ, ਘੋੜਾ ਤਾਂ 35 ਸਾਲ ਤੱਕ ਵੀ ਬਰੀਡਿੰਗ ਕਰੀ ਜਾਂਦਾ। ਤੇ ਜਿਵੇਂ ਜਿਵੇਂ ਘੋੜੇ ਦੀ ਉਮਰ ਵੱਧਦੀ ਹੈ, ਤਿਵੇਂ ਤਿਵੇਂ ਉਹਦਾ ਸਪਰਮ ਮੈਚੁਰ ਹੁੰਦਾ ਜਾਂਦਾ। ਤੇ ਇਸ ਟਾਈਮ ਘੋੜਾ ਕਹਿ ਲਓ ਆਪਣੀ ਪੂਰੀ ਪੀਕ ਤੇ ਆ।
ਹਾਂਜੀ
ਸੀਗਾ। ਮੈਨੂੰ ਖੁਦ ਨੂੰ ਇਹ ਸੀਗਾ ਕਿ ਇਹ ਘੋੜਾ ਇਸ ਦੁਨੀਆ 'ਚ ਹੈ ਹੀ ਨਹੀਂ। ਆਪਣਾ ਲੈਣ ਦਾ ਕਾਰਨ ਸਿਰਫ ਇੱਕੋ ਹੀ ਸੀਗਾ ਕਿ ਘੋੜਾ ਸੂੰਦਾ। ਜਿਹੜੇ ਵੀ ਆਪਣੇ ਪੁਰਾਣੇ ਚੰਗੇ ਬਰੀਡਰ ਨੇ, ਕਰ ਰਹੇ ਨੇ, ਸਾਲਾਂ ਤੋਂ ਬਰੀਡ ਕਰ ਰਹੇ ਨੇ, ਉਹਨਾਂ ਕੋਲ ਵੀ ਇਹਨਾਂ ਦੇ ਰਿਜ਼ਲਟ ਖੜ੍ਹੇ ਨੇ। ਬਹੁਤ ਜ਼ਿਆਦਾ ਬਸ਼ੇਰੀਆਂ ਨੇ ਜੋ ਨਾਮੀ ਬਸ਼ੇਰੀਆਂ ਇਹਦੀਆਂ ਖੜ੍ਹੀਆਂ ਨੇ, ਔਰ ਕਈ ਤਾਂ ਮਲਟੀ ਚੈਂਪੀਅਨ ਵੀ ਨੇ। ਮੁੱਦਾ ਇਹ ਹੈਗਾ ਕਿ ਘੋੜਾ ਚਲੋ ਆਪ ਤਾਂ ਸੋਹਣਾ ਹੀ ਹੈ, ਪਰ ਸੂੰਦਾ ਵੀ ਉਸ ਤੋਂ ਵੀ ਜ਼ਿਆਦਾ ਸੋਹਣਾ।
ਹਾਂਜੀ ਬਾਈ। ਜੀ ਬਾਈ।
ਜਿੰਨੇ ਬੱਚੇ ਨੈੱਟ 'ਤੇ ਪਏ ਤੁਸੀਂ ਖੁਦ ਦੇਖੋ, ਆਪ ਦੇਖੋ, ਤੁਹਾਨੂੰ ਆਪ ਪਤਾ ਲੱਗੂਗਾ ਕਿ ਵੀ ਹਾਂ ਜੰਮਦਾ।
ਹਾਂਜੀ ਜੀ ਬਾਈ।
ਤਸੱਲੀ ਦੇ ਨਾਲ ਘੋੜਾ ਛੱਡਾਂਗੇ ਔਰ ਮਹਾਰਾਜ ਮਿਹਰ ਰੱਖੇ ਕਿ ਜਿੱਦਾਂ ਪਹਿਲਾਂ ਰਿਜ਼ਲਟ ਦਿੰਦਾ ਆਇਆ ਹੁਣ ਵੀ ਦਵੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ penduzimidaar ਫੇਸਬੁੱਕ ਪੇਜ ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਮਾਰਵਾੜੀ ਘੋੜਾ ਦਿਖਾਉਣ ਜਾ ਰਹੇ ਹਾਂ ਨਾ, ਉਹ ਇੱਕ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਛੁਪਾ ਰੁਸਤਮ ਘੋੜਾ ਗਾ। ਵੈਸੇ ਪੁਰਾਣੇ ਬਰੀਡਰ ਜਿੰਨੇ ਵੀ ਭਰਾ ਨੇ, ਪੁਰਾਣੇ ਭਰਾ ਸਾਰੇ ਉਹਦੇ ਬਾਰੇ ਜਾਣਦੇ ਵੀ ਆ, ਪਰ ਕੁਛ ਕੁ ਟਾਈਮ ਵਿੱਚੋਂ ਦੀ ਨਾ ਉਹ ਘੋੜਾ ਗੁੰਮਨਾਮ ਜਿਹਾ ਹੋ ਗਿਆ ਸੀਗਾ। ਕੁਛ ਕੁ ਭਰਾ ਤਾਂ ਇਹ ਵੀ ਸਮਝਣ ਲੱਗ ਗਏ ਸੀ ਵੀ ਘੋੜਾ ਉਹ ਇਸ ਦੁਨੀਆ ਤੇ ਹੈ ਵੀ ਜਾਂ ਨਹੀਂ, ਕਈਆਂ ਦੇ ਮਨ ਦੇ ਵਿੱਚ ਡਾਊਟ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਉਸ ਘੋੜੇ ਦੇ ਨਾਲ ਰਿਲੇਟਡ ਸਾਰੇ ਡਾਊਟ ਆਪਾਂ ਤੁਹਾਨੂੰ ਕਲੀਅਰ ਕਰ ਦੇਣੇ ਆ, ਸਾਰੇ ਭਰਾਵਾਂ ਨੂੰ ਉਹਦੇ ਬਾਰੇ ਪਤਾ ਲੱਗ ਜਾਣਾ। ਕੁਛ ਕੁ ਟਾਈਮ ਪਹਿਲਾਂ ਸਟਾਰਟਿੰਗ ਦੇ ਵਿੱਚ ਭਾਵੇਂ ਕਿ ਘੋੜੇ ਦਾ ਉਹਦਾ ਜਨਮ ਰਾਜਸਥਾਨ ਦੇ ਵਿੱਚ ਹੋਇਆ, ਫਿਰ ਪੰਜਾਬ ਦੇ ਵਿੱਚ ਵੀ ਉਹ 3-4 ਫਾਰਮਾਂ ਦੇ ਉੱਤੇ ਰਹਿ ਕੇ ਗਿਆ ਘੋੜਾ, ਤੇ ਫਿਰ ਵਾਪਸ ਵੀ ਗੁਜਰਾਤ ਸਾਈਡ ਚਲਾ ਗਿਆ, ਤੇ ਹੁਣ ਫਿਰ ਵਾਪਸ ਉਹ ਆਪਣੇ ਪੰਜਾਬ ਦੇ ਵਿੱਚ ਆ ਗਿਆ ਘੋੜਾ। ਸੋ ਅਲੀਸ਼ਾਨ ਘੋੜੇ ਦਾ ਡਾਇਰੈਕਟ ਆ, ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ, ਤੁਹਾਨੂੰ ਸਾਰੀ ਗੱਲਬਾਤ ਅੱਗੇ ਦੱਸਾਂਗੇ। ਅੱਜ ਆਪਾਂ ਮੋਹਾਲੀ ਏਅਰਪੋਰਟ ਦੇ ਨੇੜੇ ਬੈਠੇ ਆਂਗੇ baangerfarm&stables ਦੇ ਉੱਤੇ। ਸੋ ਆਪਣੇ ਨਾਲ ਇੰਟਰਵਿਊ ਦੇ ਦਰਮਿਆਨ ਬਾਈ ਵਿਸ਼ਾਲ ਜੀ ਹੋਣਗੇ, ਤੇ ਇਧਰਲੇ ਪਾਸੇ ਡਾਕਟਰ ਸਾਹਿਬ ਸੰਦੀਪ ਬੈਣੀਵਾਲ ਜੀ ਬੈਠੇ ਆਪਣੇ ਨਾਲ, ਤੇ ਬਾਈ ਜੋਗੀ ਜੀ ਬੈਠੇ ਆ, ਤੇ ਇੱਧਰ ਛੋਟਾ ਭਰਾ ਬੈਠਾ ਬਾਈ ਹੁਣਾਂ ਦਾ ਮਿੱਤਰ। ਸੋ ਇਸ ਘੋੜੇ ਬਾਰੇ ਤੁਹਾਨੂੰ ਇਸ ਦੇ ਬਹੁਤ ਜਿਹੜੇ ਟੌਪ ਟੌਪ ਦੇ ਬੱਚੇ ਆਏ ਵੇ ਆ, ਬਹੁਤ ਆਲਾ ਕੁਆਲਿਟੀ ਦੇ ਇਸ ਘੋੜੇ ਨੇ ਰਿਜ਼ਲਟ ਦਿੱਤੇ ਆ। ਸੋ ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਹੜਾ ਘੋੜਾ, ਉਹ ਸਾਰੀ ਗੱਲਬਾਤ ਆਪਾਂ ਬਾਈ ਵਿਸ਼ਾਲ ਜੀ ਤੋਂ ਤੇ ਡਾਕਟਰ ਸਾਹਿਬ ਤੋਂ ਕਲੀਅਰ ਕਰਾਂਗੇ, ਤੇ ਫਾਰਮ ਦਾ ਤੁਹਾਨੂੰ ਪ੍ਰੋਪਰ ਐਡਰੈਸ ਲੈ ਕੇ ਦੇਵਾਂਗੇ। ਸਵਾਗਤ ਕਰਦੇ ਹਾਂ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਬਾਈ ਵਿਸ਼ਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਵਿਸ਼ਾਲ ਕਾਇਮ ਹੋ ਜੀ?
ਬਸ ਮਿਹਰ ਹੈ ਜੀ ਮਹਾਰਾਜ ਦੀ।
ਹਾਂਜੀ ਬਾਈ।
ਤੇ ਵਿਸ਼ਾਲ ਵੀਰੇ, ਪਹਿਲਾਂ ਤਾਂ ਆਪਣੇ ਫਾਰਮ ਦਾ ਆਪਾਂ ਐਡਰੈਸ ਕਲੀਅਰ ਕਰ ਦਈਏ, ਜਿਵੇਂ ਏਅਰਪੋਰਟ ਦੇ ਬਿਲਕੁਲ ਨਾਲ ਲੱਗਵਾਂ ਹੀ ਆਪਣਾ ਫਾਰਮ, ਮੇਰਾ ਖਿਆਲ ਆ ਵੀ 200 ਮੀਟਰ ਹੋਣਾ ਹਨਾ।
ਬਿਲਕੁਲ ਜੀ, ਬਿਲਕੁਲ।
ਤੇ
ਆਪਣਾ ਏਅਰਪੋਰਟ ਚੌਂਕ ਦੇ ਬਿਲਕੁਲ ਸਟ੍ਰੇਟ ਵੇ ਜਾ ਕੇ ਆਪਣਾ ਲੈਫਟ ਤੇ ਆਪਣਾ ਫਾਰਮ ਪੈਂਦਾ 100 ਮੀਟਰ ਤੇ, ਕਲੋਜ਼ ਟੂ ਇੰਟਰਨੈਸ਼ਨਲ ਏਅਰਪੋਰਟ ਤੇ ਦੂਸਰਾ
ਹਾਂਜੀ ਬਾਈ। ਹਾਂਜੀ ਬਾਈ।
ਮੋਹਾਲੀ।
ਮਤਲਬ ਮੋਹਾਲੀ।
ਠੀਕ ਹੈ ਜੀ।
ਹਾਂਜੀ, ਈਜ਼ੀ ਟੂ ਰੀਚ ਹੈ, ਕੋਈ ਐਡੀ ਗੱਲ ਨਹੀਂ।
ਹਾਂਜੀ ਹਾਂਜੀ ਬਾਈ, ਔਨ ਰੋਡ ਹੀ ਹੈ ਜੀ ਬਾਈ।
ਹਾਂਜੀ, ਔਨ ਰੋਡ ਫਾਰਮ ਹੈ ਜੀ। ਬਿਲਕੁਲ
ਠੀਕ ਹੈ ਜੀ ਬਾਈ। ਤੇ ਵੈਸੇ ਤਾਂ ਮੈਂ ਥੋੜ੍ਹਾ ਜਿਹਾ ਸ਼ਾਰਟ ਦੇ ਵਿੱਚ ਭਰਾਵਾਂ ਨੂੰ ਦੱਸਤਾ ਘੋੜੇ ਬਾਰੇ, ਹੁਣ ਤੁਸੀਂ ਕਲੀਅਰ ਕਰ ਦਿਓ ਵੀ ਕਿਹੜੇ ਘੋੜੇ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਬਾਈ। ਸਾਰਾ ਨਾਮ ਵਗੈਰਾ ਦੱਸ ਦਿਓ, ਇਹਦੀ ਜੋ ਲਾਈਨ ਆ ਭਰਾਵਾਂ ਨੂੰ ਕਨਫਰਮ ਕਰੀਏ, ਤੇ ਅੱਗੇ ਦੀ ਗੱਲਬਾਤ ਇਹਦੇ ਰਿਜ਼ਲਟਾਂ ਬਾਰੇ ਆ ਉਹ ਵੀ ਫਿਰ ਆਪਾਂ ਕਲੀਅਰ ਕਰਾਂਗੇ ਜੀ।
ਬਿਲਕੁਲ। ਇਹਦਾ ਨਾਮ ਹੈਗਾ ਜੀ ਸਟੈਲੀਅਨ ਪਾਰਸ।
ਹਾਂਜੀ
ਇਹਨੂੰ ਪਹਿਲਾਂ ਬਹੁਤ ਮਸ਼ਹੂਰ ਹੋਇਆ ਪਾਰਸ ਬਾਕਰਪੁਰ ਦੇ ਨਾਮ ਤੋਂ, ਪਹਿਲਾਂ ਜਤਿੰਦਰ ਭਾਈ ਦੇ ਕੋਲ ਸੀਗਾ ਇਹ।
ਹਾਂਜੀ ਬਾਈ।
ਫਿਰ ਅੱਗੇ ਕਈ ਜਗ੍ਹਾ ਇਹ ਸੇਲ ਹੋ ਕੇ ਗਿਆ ਅਤੇ ਕਾਫੀ ਪ੍ਰੋਡਿਊਸ ਕੀਤਾ ਇਹਨੇ ਮਾਰਕੀਟ ਦੇ ਵਿੱਚ।
ਹਾਂਜੀ
ਬਟ ਕਾਫੀ ਟਾਈਮ ਤੋਂ ਅਨਨੋਨ ਹੀ ਚੱਲ ਰਿਹਾ ਸੀਗਾ, ਕਿਉਂਕਿ ਬਹੁਤ ਹੀ ਜ਼ਿਆਦਾ ਅੰਡਰਰੇਟਿਡ ਸੀਗਾ। ਮੈਨੂੰ ਖੁਦ ਨੂੰ ਇਹ ਸੀਗਾ ਕਿ ਇਹ ਘੋੜਾ ਇਸ ਦੁਨੀਆ 'ਚ ਹੈ ਹੀ ਨਹੀਂ।
ਹਾਂਜੀ ਬਾਈ।
ਅਤੇ ਉਹ ਤਾਂ ਸਾਡੇ ਬੈਠੇ ਹੋਏ ਸਤਿਕਾਰਯੋਗ ਆਪਣੇ ਬੈਨੀਪਾਲ ਸਰ, ਬੈਨੀਪਾਲ ਬਾਈ ਇਹ ਕਹਿੰਦੇ ਕਿ ਵੀ ਉਹ ਹਾਲੇ ਵੀ ਜ਼ਿੰਦਾ ਹੈਗਾ ਅਤੇ ਸਟੈਲੀਅਨ ਲੈਣ ਦੀ ਤਾਂ ਸੋਚ ਹੀ ਰਹੇ ਸੀਗੇ।
ਹਾਂਜੀ ਬਾਈ। ਹਾਂਜੀ ਬਾਈ।
ਫਿਰ ਉਸ ਤੋਂ ਬਾਅਦ ਪਤਾ ਲੱਗਾ ਘੋੜਾ ਖੜ੍ਹਾ ਕਿੱਥੇ ਆਪਣੇ ਅੰਕਲ ਨੇ, ਬਿੱਲਾ ਅੰਕਲ ਸਰੀਆਂ ਵਾਲੇ, ਹਾਂਜੀ, ਉਹਨਾਂ ਦੇ ਕੋਲ ਸੀਗਾ।
ਸਰੀ ਪਿੰਡ ਵਾਲੇ ਬਾਈ। ਹਾਂਜੀ।
ਅਤੇ ਬਸ ਫਿਰ ਜੋ ਮਹਾਰਾਜ ਨੇ ਦਾਣਾ ਪਾਣੀ ਲਿਖਿਆ ਸੀ, ਫਿਰ ਆਪਣੇ ਘਰੇ ਆਇਆ ਜੀ।
ਠੀਕ ਹੈ ਬਾਈ।
ਹਾਂਜੀ
ਤੇ ਬਾਈ ਪੁਰਾਣੇ ਟਾਈਮ ਦੀ ਜੇ ਆਪਾਂ ਇਹਦੀ ਪਾਰਸ ਦੀ ਗੱਲ ਕਰੀਏ ਹਨਾ, ਜਦੋਂ ਪੰਜਾਬ ਦੇ ਵਿੱਚ ਵੀ ਆਪਣੇ 3-4 ਫਾਰਮਾਂ ਦੇ ਉੱਤੇ ਘੋੜਾ ਘੁੰਮ ਕੇ ਗਿਆ ਜੀ, ਉਦੋਂ ਇਹਨੇ ਮਾਰਕੀਟ ਦੇ ਵਿੱਚ ਬਹੁਤ ਚੰਗੇ ਚੰਗੇ ਬੱਚੇ ਆਏ ਜੀ, ਜ਼ਿਆਦਾਤਰ ਬਸ਼ੇਰੀਆਂ ਇਹਨੇ ਪ੍ਰੋਡਿਊਸ ਕੀਤੀਆਂ ਹਨਾ ਜੀ, ਤੇ ਜਿਹੜੀਆਂ ਚੰਗੀਆਂ ਚੰਗੀਆਂ ਅੱਜ ਕੱਲ੍ਹ ਘੋੜੀਆਂ ਬਣ ਕੇ ਫਾਰਮਾਂ ਦੇ ਉੱਤੇ ਬਰੀਡਿੰਗ ਕਰ ਰਹੀਆਂ ਨੇ ਜੀ।
ਜੀ। 9, ਬਿਲਕੁਲ।
ਜ਼ਿਆਦਾਤਰ ਇਹਨੂੰ ਇਸੇ ਗੱਲ ਕਰਕੇ ਸਾਰੇ ਭਰਾ ਜਾਣਦੇ ਆ ਘੋੜਿਆਂ ਵਾਲੇ ਹਨਾ ਜੀ।
90% ਇਹਦਾ ਜਿਹੜਾ ਰਿਜ਼ਲਟ ਹੈਗਾ ਉਹ ਬਸ਼ੇਰੀਆਂ ਦੇ ਵਿੱਚ ਆ।
ਹਾਂਜੀ ਬਾਈ।
ਔਰ ਜਿਹੜੇ ਵੀ ਆਪਣੇ ਪੁਰਾਣੇ ਚੰਗੇ ਬਰੀਡਰ ਨੇ, ਕਰ ਰਹੇ ਨੇ, ਸਾਲਾਂ ਤੋਂ ਬਰੀਡ ਕਰ ਰਹੇ ਨੇ, ਉਹਨਾਂ ਕੋਲ ਵੀ ਇਹਨਾਂ ਦੇ ਰਿਜ਼ਲਟ ਖੜ੍ਹੇ ਨੇ।
ਹਾਂਜੀ।
ਔਰ ਇਸ ਘੋੜੇ ਨੇ ਬਹੁਤ ਚੰਗਾ ਸੂਇਆ, ਬਹੁਤ ਜ਼ਿਆਦਾ ਬਸ਼ੇਰੀਆਂ ਨੇ ਜੋ ਨਾਮੀ ਬਸ਼ੇਰੀਆਂ ਇਹਦੀਆਂ ਖੜ੍ਹੀਆਂ ਨੇ, ਔਰ ਕਈ ਤਾਂ ਮਲਟੀ ਚੈਂਪੀਅਨ ਵੀ ਨੇ।
ਅੱਛਾ ਜੀ।
ਹਾਂਜੀ, ਉਹਨਾਂ ਦੀ ਡਿਸਕ੍ਰਿਪਸ਼ਨ ਮੈਂ ਦੇ ਦਾਂਗਾ ਵਿਦ ਫੋਟੋਜ਼, ਅਤੇ ਉਹਨਾਂ ਦੇ ਰੈਕਡ ਵੀ ਪਏ ਨੇ।
ਹਾਂਜੀ ਵੀਰੇ। ਹਾਂਜੀ।
ਅਤੇ ਮੁੱਦਾ ਇਹ ਹੈਗਾ ਕਿ ਘੋੜਾ ਚਲੋ ਆਪ ਤਾਂ ਸੋਹਣਾ ਹੀ ਹੈ, ਪਰ ਸੂੰਦਾ ਵੀ ਉਸ ਤੋਂ ਵੀ ਜ਼ਿਆਦਾ ਸੋਹਣਾ, ਇਹ ਚੀਜ਼ ਹੈਗੀ ਹੈ।
ਹਾਂਜੀ ਬਾਈ। ਹਾਂਜੀ। ਠੀਕ ਹੈ ਜੀ।
ਬਾਕੀ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਦ ਦੁਬਾਰਾ ਇਹਨੂੰ ਬਰੀਡ ਕਰਾਂਗੇ ਤਾਂ ਮੋਰ ਦੈਨ 20 ਮੇਅਰਸ ਇਸ ਤੋਂ ਆਪਣੇ ਮੇਟਿਡ ਨੇ ਆਲਰੇਡੀ, ਮੇਟ ਹੋਈਆਂ ਹੋਈਆਂ, ਉਹਨਾਂ ਦੇ ਰਿਜ਼ਲਟ ਵੀ ਆ ਜਾਣੇ ਆ, ਪਲੱਸ ਪੁਰਾਣੇ ਰਿਜ਼ਲਟ ਵੀ ਨੇ।
ਠੀਕ ਹੈ ਜੀ ਬਾਈ। ਹਾਂਜੀ। ਹਾਂਜੀ ਬਾਈ।
ਮਤਲਬ ਆਪਣਾ ਲੈਣ ਦਾ ਕਾਰਨ ਸਿਰਫ ਇੱਕੋ ਹੀ ਸੀਗਾ ਕਿ ਘੋੜਾ ਸੂੰਦਾ, ਇਹ ਚੀਜ਼
ਠੀਕ ਹੈ ਜੀ। ਆ ਮੇਨ ਮੰਨ ਲਓ ਇਹ ਵੈਸੇ ਤਕਰੀਬਨ ਸਾਰੇ ਜਾਣਦੇ ਆ, ਰਿਜ਼ਲਟ ਦੇਖਿਆ ਵਾ ਜੀ, ਪ੍ਰੂਵਨ ਘੋੜਾ ਹਨਾ ਜੀ, ਰਿਜ਼ਲਟ ਵਾਈਜ਼।
ਬਿਲਕੁਲ
ਤੇ ਬਾਕੀ ਉਮਰ ਕਿੰਨੀ ਕੁ ਹੋ ਗਈ ਹੋਣੀ ਆ ਵਿਸ਼ਾਲ ਵੀਰੇ ਦੀ? ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਸੀਗਾ ਆਫ ਕੈਮਰਾ ਗੱਲਬਾਤ ਦੱਸੀ ਸੀ ਇਹਦੇ ਬਾਰੇ ਵੀ ਮੰਨ ਲਓ ਆਲੀਸ਼ਾਨ ਦੇ ਇਹ ਲਾਸਟ ਬੱਚਿਆਂ ਦੇ ਵਿੱਚੋਂ ਹਨਾ।
ਜੀ। ਲਾਸਟ ਬੱਚਿਆਂ ਦੇ ਵਿੱਚੋਂ ਹੈ। ਔਰ ਇਹਦੀ ਉਮਰ ਤਕਰੀਬਨ ਹੈਗੀ ਜੀ 12-13 ਸਾਲ ਦਾ ਘੋੜਾ ਹੈਗਾ।
ਠੀਕ ਹੈ ਜੀ।
ਹਾਂਜੀ, ਵਧੀਆ, ਹਾਲੇ ਵੀ ਪੂਰਾ ਫਿੱਟ ਪਿਆ।
ਠੀਕ ਹੈ ਜੀ। ਹਾਂਜੀ।
ਹਾਂਜੀ, ਬਾਕੀ ਤੁਸੀਂ ਵੀਡੀਓ ਕੀਤੀ ਹੀ ਹੈ ਤੇ ਆਲਮੋਸਟ ਜੋ ਵੀ ਫਰਦਰ ਇਨਕੁਆਇਰੀਜ਼ ਹੈਗੀਆਂ ਤੁਸੀਂ ਡਾਕਟਰ ਬੈਨੀਪਾਲ ਤੋਂ ਕਰ ਸਕਦੇ।
ਹਾਂਜੀ ਬਾਈ। ਹਾਂਜੀ। ਡਾਕਟਰ ਸਾਹਿਬ, ਮੰਨ ਲਓ ਜੀ ਤੁਸੀਂ ਜਿੰਨਾ ਕਿ ਇਹਦੇ ਬਾਰੇ ਤੁਹਾਨੂੰ ਪਤਾ ਜੀ, ਤੁਸੀਂ ਵੀ ਇਸ ਫੀਲਡ ਦੇ ਵਿੱਚ ਬਹੁਤ ਪੁਰਾਣੇ ਹੋ ਜੀ, ਤੇ ਰਿਜ਼ਲਟ ਵਾਈਜ਼ ਉਹ ਤਾਂ ਆਪਾਂ ਸਾਰਾ ਭਰਾਵਾਂ ਨੂੰ ਦਿਖਾ ਦਿਆਂਗੇ, ਬੱਚੀਆਂ ਜਿਹੜੀਆਂ ਇਹਦੀਆਂ ਚੰਗੀਆਂ ਮੇਅਰਜ਼ ਬਣ ਚੁੱਕੀਆਂ ਨੇ ਜੀ। ਤੇ ਬਾਕੀ ਜਿਹੜਾ ਕੋਈ ਇਹਦੀ DNA ਵਗੈਰਾ ਦੀ ਜਿਹੜੀ ਜੋ ਵੀ ਗੱਲਬਾਤ ਆ ਵੀ ਆਲੀਸ਼ਾਨ ਦਾ ਡਾਇਰੈਕਟ ਜੋ ਵੀ ਹੈ ਜੀ ਸਿਸਟਮ, ਤਾਂ ਉਹ ਸਾਰਾ ਭਰਾਵਾਂ ਨੂੰ ਇਹਦੇ ਬਾਰੇ ਪਤਾ ਹੀ ਹੈ ਜੀ। ਮਾੜਾ ਜਿਹਾ ਦੱਸਿਓ ਜੀ ਘੋੜੇ ਬਾਰੇ ਖੁੱਲ੍ਹ ਕੇ।
ਦੇਖੋ, ਇਹ ਜਿਹੜਾ ਘੋੜਾ ਨਾ, ਇਹ ਤਕਰੀਬਨ ਪੰਜਾਬ ਦੇ ਵਿੱਚ ਵੀ ਜਾਂ ਪੰਜਾਬ ਤੋਂ ਬਾਹਰ ਵੀ ਜਿਹੜੇ ਟੌਪ ਦੇ ਬਰੀਡਰ ਨੇ ਉਹਨਾਂ ਕੋਲ ਹੀ ਰਿਹਾ ਤਕਰੀਬਨ।
ਹਾਂਜੀ।
ਜਿਵੇਂ ਇਹ ਕਹਿ ਲਓ ਵੀ ਗੁਜਰਾਤ ਤੋਂ ਵਿਜੇ ਠੱਕਰ ਜੀ ਦੇ ਘਰ ਤੋਂ ਚੱਲਿਆ ਸੀ, ਉਸ ਤੋਂ ਬਾਅਦ ਇਹ ਜਤਿੰਦਰ ਜੀ ਬਾਕਰਪੁਰ ਵਾਲਿਆਂ ਕੋਲ ਆਇਆ, ਫਿਰ ਬਲਵੰਤ ਸਿੱਧੂ ਕੋਲ ਗਿਆ ਬਠਿੰਡੇ, ਉਹਨਾਂ ਤੋਂ ਹਰਿਆਣੇ ਗਿਆ, ਹਰਿਆਣੇ ਤੋਂ ਇਹ ਸੁਖਵੀਰ ਸਿੰਘ ਚੱਠੇ ਕੋਲ ਵੀ ਰਿਹਾ ਤਲਵੰਡੀ ਸਾਬੋ, ਤੇ ਫਿਰ ਉਦੋਂ ਬਾਅਦ ਇਹ ਮੋਹਨ ਸਿੰਘ ਬਿੱਲਾ ਸਰੀ ਦੇ ਨਾਮ ਤੋਂ ਜਾਣੇ ਜਾਂਦੇ ਆ, ਉਹਨਾਂ ਕੋਲ ਵੀ ਆਇਆ।
ਹਾਂਜੀ। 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 ਹਾਂਜੀ।
ਤੇ ਇਹਦੀਆਂ ਜਿਹੜੀਆਂ ਕਹਿ ਲਓ ਵੀ ਇਹਦੀ ਪੈਡੀਗਰੀ ਅੱਗੇ ਦੇਖਦੇ ਆ ਤਾਂ ਤਕਰੀਬਨ ਇਹਦੀਆਂ ਜਿਹੜੀਆਂ ਕਹਿ ਲਓ ਵੀ ਫੇਮਸ 20-22 ਤਾਂ ਜਿਹੜੀਆਂ, ਜਿਵੇਂ ਵਿਸ਼ਾਲ ਨੇ ਦੱਸਿਆ ਵੀ ਜੋ ਇਹ ਪ੍ਰੋਡਿਊਸ ਕਰਦਾ ਤਾਂ 90% ਕਹਿ ਲਓ ਵੀ ਬਛੇਰੀਆਂ ਹੀ ਪੈਦਾ ਹੁੰਦੀਆਂ ਨੇ।
ਹਾਂਜੀ। ਹਾਂਜੀ।
ਤਾਂ ਇਹਦਾ ਇੱਕ ਬਛੇਰਾ ਵੀ ਹੈਗਾ ਨਾਮੀ, ਜਿਹੜਾ ਸੂਰਿਆ ਦੇ ਨਾਮ ਨਾਲ ਜਾਣਿਆ ਜਾਂਦਾ।
ਹਾਂਜੀ।
ਸੂਰਿਆ ਕਿਸੇ ਟਾਈਮ ਕਹਿ ਲਓ ਵੀ ਵਿਜੇਪਾਲ ਰਠੌਰ ਕੋਲ ਸੀਗਾ, ਹੁਣ ਸ਼ਾਇਦ ਅੱਗੇ ਉਹ ਵਿਕ ਗਿਆ।
ਹਾਂਜੀ। ਹਾਂਜੀ। ਉਹਨਾਂ ਨੇ ਸੇਲ ਕਰਤਾ ਜੀ।
ਹਾਂ, ਤੇ ਜਿਹੜੀਆਂ ਇਹਦੀਆਂ ਆਪਾਂ ਜੇ ਮਸ਼ਹੂਰ ਇਹਦੀਆਂ ਜਿਹੜੀਆਂ ਬੱਚੀਆਂ ਨੇ, ਜਿਹੜੀਆਂ ਹੁਣ ਘੋੜੀਆਂ ਬਣੀਆਂ ਹੋਈਆਂ ਨੇ, ਦੇਖੋ ਜਿੰਨੀਆਂ ਵੀ ਇਹਦੀਆਂ ਬੱਚੀਆਂ ਸੀਗੀਆਂ ਹੁਣ ਉਹ ਘੋੜੀਆਂ ਬਣੀਆਂ ਹੋਈਆਂ ਨੇ, ਉਹਨਾਂ ਦੀ ਖੂਬੀ ਆ ਕਿ ਜ਼ਿਆਦਾਤਰ ਬੱਚੀਆਂ ਨੇ ਜਿਹੜੀਆਂ 63-64 ਇੰਚ ਪਲੱਸ ਘੋੜੀਆਂ ਨੇ।
ਹਾਂਜੀ। ਹਾਂਜੀ।
ਤੇ ਮੇਨ ਤਾਂ ਜਿਹੜੀ ਇਹਦੀ ਹੁਣ ਪਿਛਲੇ ਸਾਲੇ ਘੋੜੀ ਨੇ ਆਪਣੇ ਬਸ਼ੇਰੀ ਨੇ ਨੰਬਰਾਂ ਦੇ ਵਿੱਚ ਆਈ ਆ, ਉਹ ਹੈਗੀ ਬਲਵੰਤ ਸਿੰਘ ਸਿੱਧੂ ਕੋਲੇ ਇੱਕ ਇਹਦੀ ਬੱਚੀ ਆ ਰਾਣੀ ਸੁੰਦਰਾ। ਤੇ ਫਿਰ ਇੱਕ ਨਵਾਬ ਦਾ ਅੱਜ ਕੱਲ੍ਹ ਸਟਾਲੀਅਨ ਚੱਲ ਰਿਹਾ ਦਲ ਸ਼ਿੰਗਾਰ, ਨਵਾਬ ਤੋਂ ਅੱਗੇ ਪੈਦਾ ਹੋਇਆ, ਉਹਦੀ ਜਿਹੜੀ ਮਾਂ ਸੀ ਪਾਰਸਮਣੀ, ਉਹ ਵੀ ਪਾਰਸ ਦੀ ਧੀ ਆ, ਠੀਕ ਹੈ।
ਹਾਂਜੀ। ਹਾਂਜੀ। ਪਾਰਸ ਦੀ ਧੀ ਹੈ ਜੀ।
ਫਿਰ ਇੱਕ ਭਗਤ ਸਿੰਘ ਸੈਦਪੁਰ ਕੋਲ ਸੀਗੀ ਬਸ਼ੇਰੀ, ਉਹ ਵੀ ਕਈ ਸ਼ੋਆਂ 'ਚ ਜਾਂਦੀ ਰਹੀ ਆ, ਬਾਬੀ, ਉਹ ਵੀ ਇਹਦੀ ਬੱਚੀ ਸੀਗੀ।
ਹਾਂਜੀ। ਬਾਹਰ। ਹਾਂਜੀ।
ਫਿਰ ਇੱਕ ਤਲਵਿੰਦਰ ਸਿੰਘ ਕੋਲੇ ਇੱਕ ਬੱਚੀ ਸੀ ਸ਼ਹਿਨਾਜ਼, ਠੀਕ ਹੈ ਜੀ।
ਹਾਂਜੀ।
ਤੇ ਫਿਰ ਇੱਕ ਅੰਕੁਰ ਬਾਟੇ ਕੋਲ ਸੀਗੀ ਰਾਜਰੂਪ, ਠੀਕ ਹੈ ਜੀ।
ਹਾਂਜੀ।
ਇੱਕ ਆਪਣੇ ਸੁਰਿੰਦਰ ਟਵਾਣੇ ਕੋਲ ਸੀ ਦਿਲਮੋਹਣੀ, ਠੀਕ ਹੈ।
ਹਾਂਜੀ।
ਤੇ ਇੱਕ ਸਟਾਲਿਨ ਹੋਇਆ ਤੇਜਸ, ਤੇਜਸ ਦੀ ਮਾਂ ਸੀ ਮੋਹਣੀ, ਹੇਮੰਤ ਕੁਮਾਰ ਕੋਲ ਜਿਹੜਾ ਸੀਗਾ, ਉਹ ਵੀ ਇਹਦੀ ਧੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇਜਸ ਆ ਭਾਰਤ ਰਤਨ ਦਾ ਸੀ, ਭਾਰਤ ਰਤਨ ਤੇ ਜਿਹੜਾ ਮੋਹਣੀ ਤੋਂ ਬੱਚਾ ਪੈਦਾ ਹੋਇਆ ਉਹ ਸੀਗਾ ਸਟਾਲੀਅਨ।
ਹਾਂਜੀ। ਹਾਂਜੀ।
ਇਸ ਤਰੀਕੇ ਨਾਲ ਕਹਿ ਲਓ ਵੀ ਇਹਦੀਆਂ ਕਈ ਨਾਮੀ ਬਸ਼ੇਰੀਆਂ ਨੇ।
ਹਾਂ, ਇਹ ਮੋਹਣੀ ਬਹੁਤ ਚੰਗੀ ਘੋੜੀ ਤਿਆਰ।
ਦੇਖੋ, ਇਹਦੀਆਂ ਜਿਹੜੀਆਂ ਜਿੰਨੀਆਂ ਵੀ ਬੱਚੀਆਂ ਇਹਦੀਆਂ, ਉਹਨਾਂ ਦੀ ਖੂਬੀ ਆ ਵੀ ਘੋੜੇ ਨੇ ਜਿਹੜੀਆਂ ਇਹਦੀਆਂ ਬੱਚੀਆਂ ਪੈਦਾ ਹੋਈਆਂ ਉਹ ਘੋੜਿਆਂ ਵਰਗੀਆਂ ਘੋੜੀਆਂ ਪੈਦਾ ਕੀਤੀਆਂ ਨੇ।
ਹਾਂਜੀ। ਹਾਂਜੀ।
ਤੇ ਜਿਵੇਂ ਕਹਿ ਲਓ ਵੀ ਕਰੈਕਟਰ ਵਾਈਜ਼ ਵੀ ਮਾਰਵਾੜੀ ਸੀਗੀਆਂ ਸਾਰੀਆਂ, ਪਰ ਸਟਰੋਂਗ ਬੋਨ ਸਟਰਕਚਰ, ਤੇ ਤੁਹਾਨੂੰ ਜਦੋਂ ਦੇਖਣ ਦੀ ਪਤਾ ਲੱਗ ਜਾਂਦਾ ਦੂਰੋਂ, ਕਈ ਵਾਰ ਤਾਂ ਬੰਦੇ ਨੂੰ ਇਹ ਪਤਾ ਨਹੀਂ ਲੱਗਦਾ ਸੀ ਵੀ ਘੋੜਾ ਖੜਾ ਕਿ ਘੋੜੀ ਖੜੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਚੀਜ਼ ਆ ਜੀ।
ਹਾਂਜੀ, ਤੇ ਡਾਕਟਰ ਸਾਹਿਬ ਬਾਕੀ ਜਿਵੇਂ ਚੱਠਾ ਸਾਹਿਬ ਕੋਲੇ ਵੀ ਤਲਵੰਡੀ ਸਾਬੋ ਕਾਫੀ ਟਾਈਮ ਰਿਹਾ ਜੀ, ਉੱਥੇ ਵੀ ਜਿੰਨੀ ਕੁ ਇਹਦੀ ਮੀਟਿੰਗ ਹੋਈ ਤੇ ਜਿੰਨੀਆਂ ਕੁ ਬੱਚੀਆਂ ਦੋ ਤਿੰਨ ਉਹਨਾਂ ਕੋਲੇ ਵੀ ਅੱਗੇ ਸਰਚ ਚ ਆਉਂਦੀਆਂ ਨੇ, ਉਹ ਵੀ ਵਛੇਰੀਆਂ ਬਹੁਤ ਚੰਗੀਆਂ ਤਿਆਰ ਹੋਈਆਂ ਜੀ, ਘੋੜੀਆਂ ਬਹੁਤ ਚੰਗੀਆਂ ਬਣੀਆਂ।
ਦੇਖੋ, ਜ਼ਿਆਦਾ ਮੀਟਿੰਗ ਤਾਂ ਜਿਹੜੀ ਇਹਦੀ ਹੋਈ ਆ, ਉਹ ਹੋਈ ਆ ਜਤਿੰਦਰ ਜੀ ਬਾਕਰਪੁਰ ਕੋਲੇ, ਠੀਕ ਹੈ, ਪਰ ਜਿਹਦੇ ਜਿਹਦੇ ਕੋਲ ਵੀ ਰਿਹਾ ਉੱਥੇ ਕਾਫੀ ਘੋੜੀਆਂ ਮੇਟ।
ਹਾਂਜੀ। ਹਾਂਜੀ।
ਹੁਣ ਜਿਵੇਂ ਇਹ ਕੁਛ ਟਾਈਮ ਪਹਿਲਾਂ ਹੀ ਆਪਣੇ ਬਿੱਲਾ ਅੰਕਲ ਸਰੀ ਕੋ ਆਇਆ ਸੀਗਾ, ਤੇ ਹੁਣ ਉਹਨਾਂ ਕੋਲ ਹੀ ਜਿਹੜਾ ਸੀਜ਼ਨ ਲੰਘ ਕੇ ਗਿਆ, ਉਹ 'ਚ 20 ਤੋਂ ਪਲੱਸ ਘੋੜੀਆਂ ਇਹਦੀਆਂ ਇਸ ਟਾਈਮ ਗੱਭਣ ਨੇ।
ਹਾਂਜੀ।
ਤੇ ਇਹ ਘੋੜੇ ਦੀ ਖੂਬੀ ਆ, ਜਿਹੜੀ ਵੀ ਘੋੜੀ ਇਹਦੇ ਕੋਲ ਮੇਟ ਹੋਣ ਆਉਂਦੀ ਆ, ਉਹ ਚੈੱਕ ਪਾਸ ਹੀ ਹੁੰਦੀ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਚੈੱਕ ਪਾਸ ਹੀ।
ਰੱਬ ਨਾ ਕਰੇ ਵੀ ਘੋੜੀ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਤਾਂ ਉਹ ਮਿਸ ਹੋ ਜਾਊਗੀ, ਨਹੀਂ ਕਹਿ ਲਓ ਵੀ ਜਿਹੜਾ ਇਹਦਾ ਰਿਜ਼ਲਟ ਆ ਉਹ 95% ਘੋੜੀਆਂ ਗੱਭਣੇ ਨੇ ਇਹਦੇ ਤੇ।
ਹਾਂਜੀ। ਗੱਭਣੇ ਰਹਿੰਦੇ ਆ ਤੇ ਜ਼ਿਆਦਾ ਪਰਸੈਂਟੇਜ ਦੇ ਵਿੱਚ ਮੰਨ ਲਓ ਇਹਨੇ ਦਿੱਤੀਆਂ ਵਛੇਰੀਆਂ, ਉਹ ਤਾਂ ਆਲਰੇਡੀ ਸਾਰਿਆਂ ਨੂੰ ਪਤਾ ਹੀ ਆ, ਹਨਾ ਜੀ।
ਠੀਕ ਹੈ, ਬਸ਼ੇਰੀਆਂ ਹੀ ਦਿੱਤੀਆਂ ਨੇ।
ਤੇ ਸਾਰਾ ਸਰਚ ਕਰੇ ਤੋਂ ਨਿਕਲ ਹੀ ਆਉਂਦਾ। ਅੱਜ ਕੱਲ੍ਹ ਤਾਂ ਵਿਸ਼ਾਲ ਵੀਰੇ ਸਾਰਾ ਦੇਖ ਲਓ ਸਿਸਟਮ ਆਨਲਾਈਨ ਹੀ ਹੋਇਆ ਪਿਆ।
ਬਿਲਕੁਲ ਜੀ,
ਜੇ ਆਪਾਂ ਫੇਸਬੁੱਕ 'ਤੇ ਵੀ ਭਰ ਕੇ ਦੇਖਦੇ ਹਾਂ, ਚਲੋ ਬੱਚੇ ਤਕਰੀਬਨ ਇਹਦੇ ਸਾਰੇ ਨਿਕਲ ਹੀ ਆਉਂਦੇ ਆ ਜੀ, ਹਨਾ, ਕਿਸੇ ਭਰਾ ਨੇ ਸਰਚ ਕਰਨਾ।
ਬਿਲਕੁਲ।
ਤੇ ਬਾਈ ਜੀ ਤੁਹਾਡਾ ਵਿਚਾਰ ਵਿਸ਼ਾਲ ਵੀਰੇ ਇਹਨੂੰ ਲੈਣ ਦਾ ਕਿਵੇਂ ਬਣਿਆ ਸੀ, ਥੋੜ੍ਹਾ ਜਿਹਾ ਇਹ ਦੱਸ ਦਿਓ। ਜਿਵੇਂ ਤੁਸੀਂ ਵੀ ਘੋੜੇ ਦੀ ਭਾਲ 'ਚ ਸੀ, ਫਿਰ ਤੁਹਾਡਾ ਇਸ ਘੋੜੇ ਨੂੰ ਲੈਣ ਦਾ ਮਨ ਕਿਵੇਂ ਬਣਿਆ ਜੀ?
ਗੱਲ ਤਾਂ ਕੁਛ ਨਹੀਂ ਹੈ ਸੱਚ ਕਿ ਵੀ ਬਹੁਤ ਟਾਈਮ ਤੋਂ ਮਤਲਬ ਕੋਈ ਚੰਗੀ, ਕਾਫੀ ਟਾਈਮ ਹੋ ਗਿਆ ਸੀਗਾ ਕੁਛ ਖਰੀਦਿਆ ਨਹੀਂ ਸੀਗਾ, ਅਤੇ ਕੁਛ ਲੈਣ ਦੀ ਇੱਛਾ ਸੀਗੀ ਕਿ ਵੀ ਕੁਛ ਐਸੀ ਚੀਜ਼ ਲਈਏ ਕਿ ਵੀ ਅੱਗੇ ਪ੍ਰੋਡਿਊਸ ਆਪਣੇ ਫਾਰਮ 'ਤੇ ਵੀ 8-9 ਘੋੜੀਆਂ ਹੈਗੀਆਂ ਨੇ, ਕਿ ਜਾਂ ਤਾਂ ਕੋਈ ਬਛੇਰਾ ਮਿਲ ਜੇ ਜਾਂ ਕੋਈ ਵਧੀਆ ਸਟੈਲੀਅਨ ਮਿਲ ਜੇ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਅਤੇ ਅਸੀਂ ਦੋਨੋਂ ਭਰਾ ਇੱਦਾਂ ਹੀ ਬੈਠੇ ਸੀਗੇ, ਸਲਾਹ ਕਰ ਰਹੇ ਸੀਗੇ ਵੀ ਕੀ ਲਈਏ, ਅਤੇ ਇਹਨਾਂ ਨੇ ਪਾਰਸ ਦਾ ਨਾਮ ਲਿਆ।
ਹਾਂਜੀ।
ਅਤੇ ਟੂ ਬੀ ਵੈਰੀ ਫਰੈਂਕ, ਸੱਚਾਈ ਦੇ ਵਿੱਚ ਮੈਂ ਤਾਂ ਇਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਉਹ ਤਾਂ ਗਏ ਨੂੰ ਪਤਾ ਨਹੀਂ ਕਿੰਨੀ ਸਦੀ ਬੀਤ ਗਈ ਪੂਰੇ ਹੋਏ ਨੂੰ।
ਹਾਂਜੀ। ਹਾਂਜੀ।
ਅਤੇ ਡਾਕਟਰ ਸਾਹਿਬ ਹੱਸ ਕੇ ਕਹਿੰਦੇ ਕਿ ਉਹ ਤਾਂ ਜੀਂਦਾ ਹੈਗਾ।
ਹਾਂਜੀ।
ਬਸ ਫਿਰ ਅਸੀਂ ਤਾਂ ਉਹਦੇ ਦਰਸ਼ਨ ਕਰਨ ਨੂੰ ਗਏ ਸੀਗੇ ਵੀ ਚੱਲ ਦੇਖ ਕੇ ਆਈਏ ਘੋੜਾ।
ਹਾਂਜੀ।
ਬਸ ਫਿਰ ਉੱਥੇ ਬੈਠੇ 10 ਕੁ ਮਿੰਟ ਹੀ ਲਾਏ ਆ, 10 ਮਿੰਟਾਂ ਦੇ ਵਿੱਚ ਹੀ ਸੌਦਾ ਅਸੀਂ ਕਰਕੇ ਆਪਣਾ ਵਿਹਲੇ ਹਾਂ ਜੀ।
ਅੱਛਾ ਜੀ।
ਹਾਂਜੀ, ਅਤੇ ਬਸ ਇਹਦਾ ਦਾਣਾ ਪਾਣੀ ਸੀਗਾ, ਵਾਪਸ ਬਾਕਰਪੁਰ ਵੀ ਆ ਗਿਆ ਇੱਕ ਤਰ੍ਹਾਂ ਦਾ।
ਠੀਕ ਹੈ ਜੀ ਬਾਈ। ਹਾਂਜੀ। ਠੀਕ ਹੈ ਬਾਈ। ਤੇ ਵਿਸ਼ਾਲ ਵੀਰੇ ਇੱਕ ਥੋੜ੍ਹਾ ਜਿਹਾ ਇੰਨਾ ਕੁ ਭਰਾਵਾਂ ਨੂੰ ਕਲੀਅਰ ਕਰ ਦਿਓ, ਘੋੜਾ ਨਾਮੀ ਆ ਬਾਈ, ਲਾਈਨ ਵੀ ਇਹਦੀ ਬਹੁਤ ਜ਼ਿਆਦਾ ਚੰਗੀ ਆ, ਤੇ ਸਾਰੇ ਘੋੜੇ ਤੋਂ ਭਰਾ ਨੇ ਜਿੰਨੇ ਘੋੜਿਆਂ ਵਾਲੇ ਵਾਕਫ ਨੇ ਬਾਈ।
ਹਾਂਜੀ,
ਤੇ ਹੁਣ ਤੁਸੀਂ ਅੱਗੇ ਜਿਹੜੀ ਇਹਦੀ ਸਟੱਡ ਸਰਵਿਸ ਦੇਣੀ ਆ, ਉਹ ਕਿਹੜੇ ਹਿਸਾਬ ਨਾਲ ਦੇਵੋਗੇ ਤੁਸੀਂ, ਉਹਦੇ ਵਿੱਚ ਕੀ ਨਵਾਂ ਕਰਨ ਜਾ ਰਹੇ ਹੋ? ਕਿਉਂਕਿ ਅੱਜ ਕੱਲ੍ਹ ਮਾਰਵਾੜੀ ਘੋੜਿਆਂ ਦੀਆਂ ਬਾਈ ਫੀਸਾਂ ਬਹੁਤ ਹੋਈਆਂ ਨੇ, ਹਨਾ, ਜ਼ਿਆਦਾ ਜਿਵੇਂ ਆਲੀਸ਼ਾਨ ਲਾਈਨ ਨੂੰ ਬਰੀਡਿੰਗ ਦੇ ਵਿੱਚ ਲੋਕ ਜ਼ਿਆਦਾ ਲੈਂਦੇ ਆ ਇਸ ਲਾਈਨ ਦੇ ਘੋੜਿਆਂ ਨੂੰ, ਤੇ ਖਿੱਚ ਰਹਿੰਦੀ ਆ ਭਰਾਵਾਂ ਨੂੰ।
ਬਿਲਕੁਲ ਜੀ,
ਤੇ ਬਾਈ ਫਿਰ ਫੀਸਾਂ ਭਰਨੀਆਂ ਵੀ ਅੱਜ ਕੱਲ੍ਹ ਭਰਾਵਾਂ ਨੂੰ ਬਹੁਤ ਔਖੀਆਂ ਨੇ।
ਬਿਲਕੁਲ ਜੀ।
ਤੇ ਤੁਸੀਂ ਇਸ ਚੀਜ਼ ਬਾਰੇ ਕੁਛ ਸੋਚਿਆ ਵੀ ਜਾਂ ਨਵੇਂ ਬੰਦਿਆਂ ਵਾਸਤੇ, ਜਾਂ ਜਿਹੜੇ ਕੋਈ ਕੱਲੀਆਂ ਕਹਿਰੀਆਂ ਘੋੜੀਆਂ ਰੱਖਦੇ ਆ, ਉਹਨਾਂ ਚੀਜ਼ ਬੰਦਿਆਂ 'ਤੇ ਇਫੈਕਟ ਬਹੁਤ ਪੈਂਦਾ ਇਹਨਾਂ ਚੀਜ਼ਾਂ ਦਾ ਬਾਈ, ਉਹਦੇ ਬਾਰੇ ਕੀ ਸੋਚਿਆ ਤੁਸੀਂ ਘੋੜੇ ਨੂੰ ਲੈ ਕੇ?
ਜੀ।
ਸਾਰੇ ਜਿੰਨੇ ਵੀ ਨਵੇਂ ਭਰਾ ਨੇ ਜੁੜੇ ਆ ਰਹੇ ਨੇ ਘੋੜਿਆਂ ਦੇ ਵਿੱਚ ਨਵੇਂ, ਜਿੱਦਾਂ ਆਪਾਂ ਵੀ ਨਵੇਂ ਆਏ ਸੀਗੇ, ਨਹੀਂ ਸੀ ਪਤਾ, ਕੋਈ ਦੱਸਦਾ ਵੀ ਨਹੀਂ ਇਸ ਲਾਈਨ ਦੇ ਵਿੱਚ ਕਿ ਵੀ ਜਲਦੀ ਕੀਤੇ।
ਹਾਂਜੀ ਬਾਈ।
ਮੇਰੀ ਤਾਂ ਕਿਸਮਤ ਚੰਗੀ ਸੀ, ਜਿੱਦਾਂ ਡਾਕਟਰ ਸਾਹਿਬ ਮਿਲੇ, ਇੱਕ ਆਪਣਾ ਭਰਾ ਹੋਰ ਆ, ਬੜੇ ਵੀਰ ਆ ਅਮਿਤ ਠਾਕੁਰ, ਜਿਨ੍ਹਾਂ ਨੇ ਆਪਣਾ ਵਧੀਆ ਸਾਥ ਦਿੱਤਾ।
ਹਾਂਜੀ ਬਾਈ।
ਹਾਲੇ ਤੱਕ ਜੇ ਮੈਂ ਇਸ ਲਾਈਨ 'ਚ ਖੜ੍ਹਾ ਰਿਹਾ ਤਾਂ ਇਹਨਾਂ ਭਰਾਵਾਂ ਕਰਕੇ ਹੀ ਹੈ।
ਹਾਂਜੀ ਬਾਈ।
ਅਤੇ ਜਿਹੜੇ ਨਵੇਂ ਆ ਰਹੇ ਨੇ, ਪੁਰਾਣਿਆਂ ਨੂੰ ਤਾਂ ਚਲੋ ਸਾਰੀ ਨੌਲੇਜ ਹੈਗੀ, ਜਿਹੜੇ ਵੀ ਨਵੇਂ ਆ ਰਹੇ ਨੇ ਸਰਚ ਕਰੋ ਤਸੱਲੀ ਦੇ ਨਾਲ ਘੋੜੇ ਦੇ ਬਾਰੇ, ਠੀਕ ਹੈ ਜੀ।
ਹਾਂਜੀ ਬਾਈ।
ਤੁਹਾਨੂੰ ਰਿਜ਼ਲਟ ਸਾਰੇ ਔਨਲਾਈਨ ਦਿਖ ਜਾਣਗੇ ਅਤੇ ਜਿਹੜੇ ਵੀ ਬਰੀਡਰਸ ਕੋਲ ਇਹਨਾਂ ਦੇ ਬੱਚੇ ਹੈਗੇ ਤੁਸੀਂ ਦੇਖੋ, ਠੀਕ ਹੈ ਜੀ।
ਹਾਂਜੀ ਬਾਈ।
ਅਗਰ ਚੰਗਾ ਬੱਚਾ ਚਾਹੁੰਦੇ ਹੋ ਤਾਂ ਜ਼ਰੂਰ ਆਓ, ਠੀਕ ਹੈ ਜੀ। ਚੰਗੀਆਂ ਘੋੜੀਆਂ ਰੱਖੋ, ਜ਼ਰੂਰ ਆਓ, ਕਰੋ। ਬਾਕੀ ਹੈ ਜੋ ਅਸੀਂ ਸਲਾਹ ਦੇ ਨਾਲ ਇਹਦੀ ਸਟੱਡ ਫੀਸ ਰੱਖੀ ਹੈਗੀ ਆ, ਉਹ 31,000 ਹੈਗੀ ਹੈ।
ਠੀਕ ਹੈ ਜੀ ਬਾਈ।
ਬਾਕੀ ਮਾਣ ਤਾਣ ਵੀ ਕਰਾਂਗੇ, ਠੀਕ ਹੈ ਨਾ ਜੀ।
ਹਾਂਜੀ ਬਾਈ।
ਕਿ ਆਪਾਂ ਨੂੰ ਇਹ ਨਹੀਂ ਹੈਗਾ ਕਿ ਵੀ ਨੱਪੋ ਨੱਪੀ ਦੇ ਵਿੱਚ ਕੋਈ ਕੰਮ ਕਰਨਾ, ਤਸੱਲੀ ਦੇ ਨਾਲ ਘੋੜਾ ਛੱਡਾਂਗੇ ਔਰ ਮਹਾਰਾਜ ਮਿਹਰ ਰੱਖੇ ਕਿ ਜਿੱਦਾਂ ਪਹਿਲਾਂ ਰਿਜ਼ਲਟ ਦਿੰਦਾ ਆਇਆ ਹੁਣ ਵੀ ਦਵੇ ਅਤੇ ਲੋਕਾਂ ਦੇ ਘਰੇ ਵਧੀਆ ਬੱਚੇ ਪੈਦਾ ਹੋਣ, ਸਾਡੀ ਤਾਂ ਆਹੀ ਇੱਛਾ।
ਹਾਂਜੀ ਬਾਈ। ਹਾਂਜੀ ਬਾਈ। ਬਿਲਕੁਲ ਜੀ। ਹਾਂਜੀ ਬਾਈ।
ਬਾਕੀ ਇਹ ਘੋੜਾ ਕਿਸੇ ਇੱਕ ਦਾ ਨਹੀਂ ਹੁੰਦਾ, ਸਾਰਿਆਂ ਦਾ ਹੈਗਾ।
ਹੂੰ।
ਅਤੇ ਮੋਸਟ welcome ਜਿਹੜੇ ਵੀ ਭਰਾ ਦੀ ਰੂਹ ਕਰਦੀ ਹੈ, ਬੜੇ ਛੋਟੇ ਸਾਰੇ ਸਤਿਕਾਰਯੋਗ ਆ, ਮੋਸਟ welcome ਆ, ਜਦੋਂ ਮਰਜ਼ੀ ਆਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਵਿਸ਼ਾਲ ਵੀਰੇ, ਹਾਈਟ ਕਿੰਨੀ ਹੋਣੀ ਹੈ ਇਹਦੀ ਪਾਰਸ ਦੀ?
ਇਹਦੀ ਫੱਟੀ ਵਾਲੀ ਜੋ ਕੀਤੀ ਅਸੀਂ ਵੀ ਔਰ ਜੋ ਕਹਿੰਦੇ ਆ 65 ਪਲੱਸ ਹੀ ਹੈਗਾ ਇਹ, ਪਰ ਤੁਸੀਂ ਉਹਨੂੰ 65 ਲਾ ਕੇ ਚੱਲੋ, ਪ੍ਰੋਪਰ 65 ਆ ਜੀ।
ਹਾਂਜੀ ਬਾਈ। ਹਾਂ, ਉਹ ਤਕਰੀਬਨ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਬਾਈ ਘੋੜੇ ਬਾਰੇ, ਹਨਾ।
ਹਾਂਜੀ ਹਾਂਜੀ, ਬਿਲਕੁਲ, ਜਿੰਨਾ ਸਭ ਨੂੰ ਪਤਾ ਹੀ ਹੈ, ਕਿਉਂਕਿ ਘੋੜਾ ਵਧੀਆ ਥਾਂ ਰਹਿ ਕੇ ਆਇਆ, ਇੱਦਾਂ ਦਾ ਹੈ ਨਹੀਂ ਕਿ ਕਿਸੇ ਮਾੜੇ ਬੰਦੇ ਕੋਲ ਰਹਿ ਕੇ ਆਇਆ ਜੀ।
ਹਾਂਜੀ ਬਾਈ, ਜਿੰਨੇ ਵੀ ਫਾਰਮਾਂ ਤੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਗਿਆ, ਜਮਾ ਟੌਪ ਟੌਪ ਦੇ ਬੰਦਿਆਂ ਕੋਲੇ ਰਹਿ ਕੇ ਆਇਆ ਬਾਈ, ਹਨਾ, ਚੰਗੇ ਫਾਰਮਾਂ ਦੇ ਉੱਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਅੱਗੇ ਇਹਦੀ ਇੱਕ ਹੋਰ ਖੂਬੀ ਬਹੁਤ ਆ ਨਾ, ਜਿਵੇਂ ਮੰਨ ਲਓ ਵੀ ਜਿੰਨੇ ਵੀ ਬੜੇ ਘੋੜੇ ਨੇ, ਕੋਈ ਮੰਨ ਲਓ ਘੋੜਾ ਵੀ ਪੱਟੇ ਵਾਲੇ ਜਾਨਵਰ ਜੰਮਦਾ, ਕੋਈ ਫੁੱਲ ਵਾਲੇ ਜੰਮਦਾ।
ਹਾਂਜੀ ਡਾਕਟਰ ਸਾਹਿਬ। ਹਾਂਜੀ।
ਇਹ ਘੋੜੇ ਦੀ ਖਾਸੀਅਤ ਆ ਵੀ ਇਹਨੇ ਪੱਟੇ ਵਾਲੇ ਬੱਚੇ ਵੀ ਜੰਮੇ ਨੇ, ਮੱਥੇ ਫੁੱਲ ਵਾਲੇ ਵੀ ਜੰਮੇ ਨੇ, ਪੰਜ ਕਲਿਆਣ ਵੀ ਜੰਮੇ ਨੇ, ਯਾਨੀ ਹਰ ਤਰ੍ਹਾਂ ਦੀ ਵੈਰਾਈਟੀ ਇਹਨੇ ਜੰਮੀ ਆ ਜੋ ਮਾਰਵਾੜੀ ਦੇ ਵਿੱਚ ਕਰੋ ਟ੍ਰੈਂਡ ਚੱਲਦਾ।
ਹਾਂਜੀ। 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 ਬਿਲਕੁਲ ਜੀ।
ਠੀਕ ਹੈ।
ਹਾਂਜੀ।
ਬਾਕੀ ਬੋਨ ਸਟਰਕਚਰ ਬਾਰੇ ਜਾਂ ਬਾਕੀ ਚੀਜ਼ਾਂ ਬਾਰੇ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ।
ਹਾਂਜੀ ਹਾਂਜੀ, ਘੋੜਾ ਜੀ ਵੈਸੇ ਆਪ ਵੀ ਮਜ਼ਬੂਤੀ 'ਚ ਬਹੁਤ ਜ਼ਿਆਦਾ ਹੈ ਜੀ, ਤੇ ਵਛੇਰੀਆਂ ਵੀ ਸਾਰੀਆਂ ਉਸ ਤਰ੍ਹਾਂ ਦੀਆਂ ਆਉਂਦੀਆਂ ਨੇ, ਦੇਖ ਕੇ ਵੀ ਪਤਾ ਲੱਗਦਾ ਵੀ ਪਾਰਸ ਦੀ ਬੱਚੀ ਆ, ਹਨਾ ਜੀ।
ਬਹੁਤ ਮਜ਼ਬੂਤੀ ਦਾ।
ਬਿਲਕੁਲ।
ਦੂਰੋਂ ਹੀ ਸਿਆਣੀ ਜਾਂਦੀ ਆ ਵਛੇਰੀਆਂ ਜਿਹੜੀਆਂ ਇਹਦੀਆਂ ਜੋ ਵੀ ਆਉਂਦੀਆਂ ਨੇ ਜੀ। ਤੇ ਬਾਕੀ ਹੋਰ ਕੋਈ ਗੱਲਬਾਤ ਤੁਹਾਨੂੰ ਵਿਸ਼ਾਲ ਵੀਰੇ ਲੱਗਦੀ ਹੋਵੇ, ਕੋਈ ਭਰਾਵਾਂ ਨਾਲ ਸਾਂਝੀ ਕਰਨੀ ਹੋਵੇ ਘੋੜੇ ਨੂੰ ਲੈ ਕੇ ਜਾਂ ਕੋਈ ਵੀ ਗੱਲਬਾਤ ਆ?
ਬਾਕੀ ਤਾਂ ਆਪਾਂ ਦੱਸ ਹੀ ਚੁੱਕੇ ਹਾਂ, ਕੋਈ ਲੁਕੋ ਵਾਲੀ ਤਾਂ ਹੈ ਨਹੀਂ।
ਹਾਂਜੀ ਬਾਈ।
ਬਸ ਇਹ ਹੈਗਾ ਕਿ ਬਈ ਤੁਹਾਡਾ ਘੋੜਾ ਭਾਈ ਆਓ, ਮਿਲੋ, ਬੈਠੋ, ਵਰਤੋ ਘੋੜਾ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਨਾ ਜੀ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਅਤੇ ਐਡੀ ਉਹ ਵੀ ਕੋਈ ਗੱਲ ਨਹੀਂ ਹੈਗੀ ਕਿ ਜੇ ਕੋਈ ਭਰਾ ਆਪਣਾ ਦਿੱਕਤ ਹੈਗੀ ਆ ਕਿਸੇ ਤਰ੍ਹਾਂ ਦੀ, ਉਹਦੇ ਵਾਸਤੇ ਵੀ ਆਪਾਂ ਖੜ੍ਹੇ ਹਾਂ, ਕੋਈ ਟੈਨਸ਼ਨ ਨਹੀਂ ਹੈਗੀ, ਐਡਾ ਕੋਈ ਨਹੀਂ ਹੈਗਾ।
ਹਾਂਜੀ ਬਾਈ। ਠੀਕ ਹੈ ਬਾਈ। ਹੂੰ।
ਬਸ ਇਹ ਹੈਗਾ ਕਿ ਰੱਬ ਭਾਗ ਲਾਵੇ ਸਾਰਿਆਂ ਦੇ ਘਰੇ, ਵਧੀਆ ਬੱਚੇ ਹੋਣ ਅਤੇ ਵਧੀਆ ਰਹਿਣ, ਬਸ ਉਮਰ ਲਾਵੇ ਰੱਬ।
ਹਾਂਜੀ ਬਾਈ। ਹਾਂਜੀ, ਮੇਨ ਤਾਂ ਆਪਾਂ ਭਰਾਵਾਂ ਨੂੰ ਇਹ ਸੁਨੇਹਾ ਲਾਉਣਾ ਚਾਹੁੰਦੇ ਆ ਜੀ ਵੀ ਕਿਸੇ ਭਰਾ ਨੇ ਘੋੜੀ ਮੇਟ ਕਰਾਉਣੀ ਆ, ਹਨਾ, ਤਾਂ ਪਹਿਲਾਂ ਇਹਦੇ ਬੱਚੇ ਦੇਖ ਲਓ।
ਹਾਂਜੀ।
ਮਾਰਕੀਟ ਦੇ ਵਿੱਚ ਘੋੜੀਆਂ ਇਹਦੀਆਂ ਬਣੀਆਂ ਵੀਆਂ ਨੇ ਤੇ ਪਲੱਸ ਪੁਆਇੰਟ ਇਹਦਾ ਸਭ ਤੋਂ ਵੱਡਾ ਜਿਹੜਾ ਇਹ ਆ ਵੀ ਤਕਰੀਬਨ 90% ਇਹਨੇ ਵਛੇਰੀਆਂ ਹੀ ਦਿੱਤੀਆਂ ਨੇ।
ਬਿਲਕੁਲ ਜੀ,
ਕਿਉਂਕਿ ਬਾਈ ਵਛੇਰਿਆਂ ਦਾ ਆਪਾਂ ਨੂੰ ਵੀ ਪਤਾ, ਚਾਹੇ ਆਪਾਂ ਕੁਛ ਕਹੀਏ ਵੀ ਮਾਰਵਾੜੀ ਵਛੇਰਿਆਂ ਦੀ ਆਉਣ ਵਾਲੇ ਟਾਈਮ ਦੇ ਵਿੱਚ ਦਿੱਕਤ ਆ ਜਾਂਦੀ ਹੈ, ਹਨਾ। ਕਿਉਂਕਿ ਇਹ ਤਾਂ ਹੈ ਨਹੀਂ ਵੀ ਹਰ ਇੱਕ ਬੰਦਾ ਸਟੈਲੀਅਨ ਤਿਆਰ ਕਰ ਲੂ ਬੱਚੇ ਤੋਂ ਅੱਗੇ ਤਿਆਰ ਕਰਕੇ, ਕਿਉਂਕਿ ਘਰ ਘਰ ਘੋੜੇ ਪਹਿਲਾਂ ਹੀ ਬਹੁਤ ਆਮ ਖੜੇ ਆ।
ਬਿਲਕੁਲ ਜੀ।
ਸੋ ਇਹ ਇੱਕ ਪਲੱਸ ਪੁਆਇੰਟ ਆ ਵੀ ਜਿੰਨੀਆਂ ਵਛੇਰੀਆਂ ਆਉਣਗੀਆਂ ਤਾਂ ਬੰਦਾ ਅੱਗੇ ਪਾਲ ਪੂਲ ਕੇ ਬਰੀਡਿੰਗ ਤੇ ਵੀ ਲਾ ਸਕਦਾ ਘੋੜੀਆਂ ਬਣਾ ਕੇ। ਇਹ ਚੀਜ਼ ਦਾ ਬਹੁਤ ਫਰਕ ਰਹਿੰਦਾ ਬਈ।
ਉਸ ਤੋਂ ਵੱਡੀ ਗੱਲ ਆ ਕਿ ਸਾਰਿਆਂ ਨੂੰ ਹੈਗਾ ਕਲੀਅਰਲੀ ਕਿ ਵੀ ਆਪਣਾ ਤੁਸੀਂ ਸਰਚ ਕਰੋਗੇ, ਤੁਸੀਂ ਦੇਖੋਗੇ, ਤੁਹਾਨੂੰ ਖੁਦ ਬੱਚਿਆਂ ਦੀ ਕੁਆਲਿਟੀ ਪਤਾ ਲੱਗ ਜੂਗੀ, ਬੱਚਿਆਂ ਦੇ ਫੇਸ, ਬੱਚਿਆਂ ਦੇ ਕੰਨ, ਨੈਕ ਕੁਆਲਿਟੀ, ਠੀਕ ਹੈ ਨਾ ਜੀ।
ਹਾਂਜੀ। ਹੂੰ।
ਉਹਨਾਂ ਨੂੰ ਛੱਡ ਕੇ ਬਾਕੀ ਜਿਹੜਾ ਧੜ ਦੇ ਉੱਪਰੋਂ ਵੀਦਰ ਤੋਂ ਲੈ ਕੇ ਟੋ ਤੱਕ ਦਾ ਸਿਰਫ ਜਿਹੜਾ ਹੈਗਾ, ਉਸ ਦੇ ਵਿੱਚ ਤੁਸੀਂ ਦੇਖੋਗੇ ਨਰ ਵਰਗੀ ਉਹਨਾਂ ਦੀ ਬਿਲਟ ਹੈ ਪੂਰਾ, ਜਿੱਦਾਂ ਆਪ ਮਜ਼ਬੂਤ ਹੈ ਇੱਦਾਂ ਹੀ ਬੱਚੇ ਮਜ਼ਬੂਤ ਹੈ।
ਹਾਂਜੀ ਬਾਈ। ਬਿਲਕੁਲ ਬਾਈ।
ਔਰ ਪਲੱਸ ਪੁਆਇੰਟ ਕੀ ਹੈ ਕਿ ਇਹ ਨਹੀਂ ਹੈਗਾ ਕਿ ਵੀ ਬੱਚੇ ਵੱਡੇ ਮੂੰਹ ਵਾਲੇ ਹੋਰ ਹੀ ਤਰ੍ਹਾਂ ਦਾ ਕੋਈ ਸੀਨ ਜੰਮੀ ਜਾਂਦਾ। ਤੁਸੀਂ ਜਿੰਨੇ ਬੱਚੇ ਨੈੱਟ 'ਤੇ ਪਏ, ਤੁਸੀਂ ਖੁਦ ਦੇਖੋ, ਆਪ ਦੇਖੋ, ਤੁਹਾਨੂੰ ਆਪ ਪਤਾ ਲੱਗੂਗਾ ਕਿ ਵੀ ਹਾਂ ਜੰਮਦਾ ਇਹ ਚੀਜ਼।
ਹਾਂਜੀ ਬਾਈ। ਹਾਂਜੀ। ਹਾਂਜੀ ਬਾਈ। ਬਾਕੀ ਘੋੜੇ ਦੇ ਵਿੱਚ ਆਪਦੇ ਵਿੱਚ ਕੁਆਲਿਟੀ ਬਹੁਤ ਆ ਬਾਈ। ਮੰਨ ਲਓ ਕੰਨ ਦੇਖੋ, ਕੁੰਡੀ ਵਾਲਾ ਸ਼ਕੀਨ, ਛੋਟਾ ਕੰਨ ਆ।
ਬਿਲਕੁਲ।
ਤੇ ਜਿਵੇਂ ਮੰਨ ਲਓ ਉਮਰ ਇਹਦੀ ਹੋ ਗਈ 12-13 ਸਾਲ ਤੁਸੀਂ ਦੱਸਿਆ, ਪਰ ਕਰੰਟ ਹਜੇ ਵੀ ਇਹਦੇ 'ਚ ਮੰਨ ਲਓ ਦੁੱਧ ਦੰਦ ਦੋ ਦੰਦ ਵਛੇਰਿਆਂ ਵਾਲਾ ਬਾਈ, ਅਗਰੈਸ਼ਨ ਬਹੁਤ ਆ। ਆਪਾਂ ਦੇਖਿਆ ਜਦੋਂ ਅੱਜ ਵੀਡੀਓ ਕੀਤੀ ਆ, ਪਰਫਾਰਮ ਬਹੁਤ ਚੰਗਾ ਕਰਦਾ ਬਾਈ, ਹਨਾ।
ਪੂਰਾ ਪੂਰਾ ਜੀ। ਬਿਲਕੁਲ ਬਿਲਕੁਲ।
ਹਾਂਜੀ ਬਾਈ।
ਹੁਣ ਜਿਸ ਤਰ੍ਹਾਂ ਇੱਕ ਬਜ਼ੁਰਗ ਆਪਣੇ ਬਾਬਾ ਬਾਲਕ ਦਾਸ ਜੀ ਸੀਗੇ, ਜਿਹੜੇ ਹੁਣ ਚਲੇ ਗਏ ਇਸ ਦੁਨੀਆ ਤੋਂ, ਉਹ ਦੱਸਦੇ ਹੁੰਦੇ ਨਾ ਕਿ ਵੀ ਖਾਨਦਾਨੀ ਘੋੜਾ ਕਿਵੇਂ ਦਾ ਹੋਣਾ ਚਾਹੀਦਾ।
ਹਾਂਜੀ ਹਾਂਜੀ ਬਾਈ।
ਹੁਣ ਇਸ ਘੋੜੇ ਦੀ ਪਿੱਠ ਹੈ, ਮਤਲਬ ਤੁਸੀਂ ਇਹ ਹਿਸਾਬ ਲਗਾਓ, ਨਿਆਣਾ ਵੀ ਮਗਰੋਂ ਲੰਘ ਜੇ, ਘੋੜਾ ਪੈਰ ਨਹੀਂ ਚੱਕਦਾ।
ਹਾਂਜੀ ਬਾਈ।
ਸਭ ਤੋਂ ਵੱਡੀ ਗੱਲ ਇਹ ਹੈ। ਉੱਦਾਂ ਹੈਗਾ ਕਿ ਜਿਹੜਾ ਸਟੈਲੀਅਨ ਆਪਣੇ ਚੰਚਲ ਹੁੰਦੇ ਆ, ਖੇਡਦੇ ਆ, ਕੁਛ ਆ, ਉਹ ਸਾਰਾ ਕੁਝ ਉੱਦਾਂ ਹੀ ਹੈ, ਪਰ ਜੇ ਇਹਦੇ ਮਗਰਲੇ ਪੈਰਾਂ ਪਿੱਛੇ ਖੜ੍ਹੇ ਹੋ, ਘੋੜਾ ਪੈਰ ਨਹੀਂ ਚੱਕਦਾ।
ਹਾਂਜੀ ਬਾਈ। ਹਾਂਜੀ ਬਾਈ।
ਹਾਲੇ ਸਾਨੂੰ ਲਿਆਂਦਿਆਂ ਨੂੰ ਕੋਈ ਖਾਸ ਦਿਨ ਨਹੀਂ ਹੋਏ, 2 ਹਫ਼ਤੇ ਹੀ ਹੋਏ ਆ। ਤੁਸੀਂ ਲਾ ਲਓ ਕਿ ਅਸੀਂ ਹਾਲੇ ਤੱਕ ਇਹਨੂੰ ਕੋਈ ਪਛਾੜੀ ਨਹੀਂ, ਕੁਛ ਨਹੀਂ, ਆਪਣਾ ਖੁੱਲ੍ਹਾ ਸਟੇਬਲ 'ਚ ਘੁੰਮਦਾ, ਖੁਸ਼ ਇਹ ਚੀਜ਼ ਜੀ।
ਹਾਂਜੀ ਬਾਈ। ਹਾਂਜੀ। ਬਿਲਕੁਲ ਜੀ। ਠੀਕ ਹੈ ਜੀ ਬਾਈ। ਤੇ ਬਹੁਤ ਧੰਨਵਾਦ ਬਾਈ ਤੁਹਾਡਾ ਵਿਸ਼ਾਲ ਵੀਰੇ।
ਤੁਹਾਡਾ ਵੀ ਬਹੁਤ ਬਹੁਤ ਮੇਰਾ ਵੀਰ।
ਤੇ ਡਾਕਟਰ ਸਾਹਿਬ, ਕੋਈ ਹੋਰ ਤੁਹਾਨੂੰ ਲੱਗਦੀ ਹੋਵੇ ਕੋਈ ਗੱਲਬਾਤ ਇਹਦੇ ਬਾਰੇ ਦੱਸਣ ਦੀ, ਜਾਂ ਹੋਰ ਕੋਈ ਆਪਾਂ ਭਰਾਵਾਂ ਨਾਲ ਕੋਈ ਗੱਲਬਾਤ ਸਾਂਝੀ ਕਰਨੀ ਹੋਵੇ ਜੀ?
ਬਾਕੀ ਤਾਂ ਦੇਖੋ, ਮੈਂ ਸਾਰੀਆਂ ਗੱਲਾਂ ਘੋੜੇ ਜਿਹੜਾ ਇੱਕ ਮੀਨਿੰਗ ਹੁੰਦਾ ਨਾ ਘੋੜੇ ਦਾ, ਘੋੜਾ ਦੀ ਕਨਫਰਮੇਸ਼ਨ ਹੁੰਦੀ ਆ, ਉਹ ਸਾਰੀ ਇਹ ਪੂਰੀ ਕਰਦਾ।
ਹਾਂਜੀ।
ਉਸ ਤੋਂ ਬਾਅਦ ਆ ਜਾਂਦੇ ਨੇ ਬਰੀਡ ਕਰੈਕਟਰ।
ਹਾਂਜੀ।
ਬਰੀਡ ਕਰੈਕਟਰ ਦੇ ਇਹਦੇ ਵਿੱਚ ਪੂਰੇ ਨੇ।
ਹਾਂਜੀ।
ਤੇ ਘੋੜਾ ਜਿਹੜਾ ਹੁੰਦਾ, ਘੋੜੇ ਦਾ ਮਤਲਬ ਹੁੰਦਾ ਸਵਾਰੀ।
ਹਾਂਜੀ।
ਘੋੜਾ ਇੱਕ ਕਹਿ ਲਓ ਵੀ ਐਥਲੀਟ ਐਨੀਮਲ ਆ, ਤੇ ਸਵਾਰੀ ਦੇ ਵਿੱਚ ਇਹ ਕਹਿ ਲਓ ਇੰਨਾ ਕੁ ਵਧੀਆ, ਚਾਹੇ ਇਹਦੇ ਤੇ ਇੱਕ ਛੋਟਾ ਬੱਚਾ ਬਹਿ ਕੇ ਸਵਾਰੀ ਕਰੀ ਚੱਲੇ, ਤੁਹਾਨੂੰ ਆਮ ਕਾਠੀ ਦੀ ਲੋੜ ਵੀ ਨਹੀਂ ਪੈਂਦੀ ਹੈਗੀ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹ ਚੀਜ਼ ਆ। ਬਾਕੀ ਜਿਹੜੀ 12 ਸਾਲ ਦੀ ਜਿਹੜੀ ਏਜ ਆ ਘੋੜਿਆਂ ਦੇ ਵਿੱਚ, ਉਹ ਪੂਰੀ ਜਵਾਨੀ ਦੀ ਏਜ ਮੰਨੀ ਜਾਂਦੀ ਆ।
ਠੀਕ ਹੈ ਜੀ।
ਘੋੜਾ ਜਿਹੜਾ, ਜੇ ਘੋੜੇ ਦੀ ਪ੍ਰੋਪਰ ਸੇਵਾ ਹੁੰਦੀ ਰਹੇ, ਪ੍ਰੋਪਰ ਐਕਸਰਸਾਈਜ਼ ਕਰੋ, ਪ੍ਰੋਪਰ ਡਾਈਟ ਦਿਓ, ਘੋੜਾ ਤਾਂ 35 ਸਾਲ ਤੱਕ ਵੀ ਬਰੀਡਿੰਗ ਕਰੀ ਜਾਂਦਾ।
ਹਾਂਜੀ। ਹਾਂਜੀ।
ਤੇ ਜਿਵੇਂ ਜਿਵੇਂ ਘੋੜੇ ਦੀ ਉਮਰ ਵੱਧਦੀ ਆ, ਤਿਵੇਂ ਤਿਵੇਂ ਉਹਦਾ ਸਪਰਮ ਮੈਚੁਰ ਹੁੰਦਾ ਜਾਂਦਾ। ਤੇ ਇਸ ਟਾਈਮ ਘੋੜਾ ਕਹਿ ਲਓ ਆਪਣੀ ਪੂਰੀ ਪੀਕ ਤੇ ਆ, ਠੀਕ ਹੈ।
ਹਾਂਜੀ। ਪੀਕ ਤੇ ਹੈ ਜੀ।
ਤੇ ਹਾਲੇ ਇਹਦੇ ਕੋਲ ਬਹੁਤ ਸਾਲ ਪਏ ਨੇ, ਪ੍ਰਮਾਤਮਾ ਇਹਨੂੰ ਲੰਮੀ ਉਮਰ ਦੇਵੇ।
ਹਾਂਜੀ। ਹਾਂਜੀ।
ਤੇ ਅਸੀਂ ਹੁਣ ਜਿਵੇਂ ਵਿਸ਼ਾਲ ਕੋਲ ਆਇਆ, ਕੋਸ਼ਿਸ਼ ਕਰਾਂਗੇ ਵੀ ਇਹਦੀ ਦੱਬ ਕੇ ਬਰੀਡਿੰਗ ਹੋਵੇ ਤੇ ਚੰਗੇ ਤੋਂ ਚੰਗੇ ਬੱਚੇ ਪੈਦਾ ਹੋਣ।
ਹਾਂਜੀ ਹਾਂਜੀ
ਤੇ ਘੋੜੇ ਤਾਂ ਜਿਵੇਂ ਘਰ ਘਰ ਜੰਮਦੇ ਆ, ਪਰ ਘੋੜਿਆਂ ਦੇ ਵਿੱਚ ਇਹੀ ਹੁੰਦਾ ਵੀ ਘੋੜੇ ਕਨਫਰਮੇਸ਼ਨ ਤੇ ਆਪਣੇ ਪੂਰੇ ਕਰੈਕਟਰ ਲੈ ਕੇ ਜੰਮਣ, ਤਾਂ ਹੀ ਘੋੜੇ ਸਾਫਪਣ ਆਉਂਦਾ।
ਹਾਂਜੀ, ਬਿਲਕੁਲ ਜੀ।
ਇਹ ਚੀਜ਼ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਸੋ ਵਿਸ਼ਾਲ ਵੀਰੇ, ਭਰਾਵਾਂ ਨੂੰ ਵੀ ਆਪਾਂ thanks ਕਹਿੰਦੇ ਆ ਹਨਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਨਾਲ ਜੁੜਨਗੇ ਤੇ ਸਾਥ ਦੇਣਗੇ ਉਮੀਦ ਕਰਦੇ ਹਾਂ, ਕਿਉਂਕਿ ਘੋੜੇ ਨੇ ਚੰਗਾ ਪ੍ਰੋਡਿਊਸ ਕੀਤਾ ਤੇ ਉਮੀਦ ਕਰਦੇ ਹਾਂ ਵੀ ਹੋਰ ਵੀ ਅੱਗੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ, ਕਿਉਂਕਿ ਤੁਸੀਂ ਸਾਹਣ ਘੋੜਾ ਪਹਿਲਾਂ ਰੱਖਿਆ, ਘੋੜੀਆਂ ਤਾਂ ਤੁਹਾਡੇ ਫਾਰਮ ਦੇ ਉੱਤੇ ਪਹਿਲਾਂ ਹੈਗੀਆਂ, ਦੇਖੋ 8-10 ਜਾਨਵਰ ਹੈਗੇ ਆ, ਪਰ ਬੈਸਟ ਆਫ ਲੱਕ ਅਸੀਂ ਕਹਿੰਦੇ ਆ ਸਾਡੀ ਪੂਰੀ ਟੀਮ ਬੰਨੀਓ ਤੁਹਾਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਸੋ ਦੋਸਤੋ, ਜਿਵੇਂ ਬਾਈ ਵਿਸ਼ਾਲ ਨੇ ਪਾਰਸ ਘੋੜੇ ਬਾਰੇ ਸਾਰੀ ਗੱਲਬਾਤ ਕਲੀਅਰ ਕੀਤੀ ਆ, ਮੀਟਿੰਗ ਫੀਸ ਆ ਜਿਹੜੀ ਇਹਦੀ 31,000 ਰੁਪਈਆ ਰੱਖੀ ਆ।
Thank you ਬਾਈ ਜੀ।
ਤੇ ਇੱਕ ਮੈਂ ਪਰਸਨਲੀ ਤੁਹਾਨੂੰ ਐਡਵਾਈਜ਼ ਦੇਣਾ ਚਾਹੂੰਗਾ ਵੀ ਤੁਸੀਂ ਘੋੜੀ ਮਾਰਵਾੜੀ ਮੇਟ ਕਰਾਉਣੀ ਆ ਤਾਂ ਕੱਲਾ ਫੀਸ ਵਾਲੇ ਹਿਸਾਬ ਤੇ ਨਾ ਚੱਲਿਆ ਕਰੋ, ਕੱਲਾ ਇਹ ਨਾ ਸੋਚਿਆ ਕਰੋ ਵੀ ਜੇ ਘੋੜੇ ਦੀ ਫੀਸ ਜ਼ਿਆਦੇ ਆ ਤਾਂ ਉਹੀ ਘੋੜਾ ਚੰਗਾ। ਤੁਸੀਂ ਇਸ ਘੋੜੇ ਦੇ ਪਹਿਲਾਂ ਰਿਜ਼ਲਟ ਦੇਖੋ ਤੇ ਜੇ ਤੁਹਾਨੂੰ ਕੋਈ ਗੱਲਬਾਤ ਲੱਗਦੀ ਆ, ਆਪਾਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਇਹਦੇ ਬੱਚਿਆਂ ਦੀਆਂ ਵਛੇਰੀਆਂ ਦੀਆਂ ਫੋਟੋਆਂ ਸ਼ੇਅਰ ਕੀਤੀਆਂ ਨੇਗੀਆਂ ਤੇ ਪੂਰੀ ਐਕਸਟਰਾ ਆਰਡੀਨਰੀ ਕੁਆਲਿਟੀ ਦਿੱਤੀ ਇਹਨੇ ਬੱਚਿਆਂ ਦੇ ਵਿੱਚ। ਸੋ ਉਸ ਚੀਜ਼ ਨੂੰ ਦੇਖ ਕੇ ਜੇ ਤੁਸੀਂ ਅੱਗੇ ਕੋਈ ਬੱਚਿਆਂ ਦੇ ਵਿੱਚ ਘੋੜੀਆਂ ਨੂੰ ਅੱਗੇ ਸੁਧਾਰ ਕਰਨਾ ਚਾਹੁੰਦੇ ਹੋ ਤਾਂ ਇਸ ਘੋੜੇ ਤੋਂ ਸਟੱਡ ਸਰਵਿਸ ਤੁਹਾਨੂੰ ਲਾਜ਼ਮੀ ਲੈਣੀ ਚਾਹੀਦੀ ਆ, ਕਿਉਂਕਿ ਫੀਸ ਬੜੀ ਵਾਜਬ ਆ। ਜਿਵੇਂ ਬਾਈ ਨੇ ਦੱਸਿਆ ਵੀ 31,000 ਦੇ ਵਿੱਚੋਂ ਵੀ ਮਾੜਾ ਮੋਟਾ ਹੋਰ ਮਾਣ ਤਾਣ ਕਰ ਦਿਆਂਗੇ, ਤੇ ਜੇ ਕੋਈ ਭਰਾ ਘੱਟ ਦੇਣਾ ਚਾਹੁੰਦਾ, ਨਹੀਂ ਇੰਨਾ ਐਫਰਟ ਕਰਦਾ, ਤਾਂ ਉਹਦਾ ਵੀ ਮਾਣ ਤਾਣ ਕੀਤਾ ਜਾਊਗਾ। ਸੋ ਬਾਈ ਵਿਸ਼ਾਲ ਨੂੰ ਜਦੋਂ ਮਰਜ਼ੀ ਤੁਸੀਂ ਫੋਨ ਲਾ ਲਿਓ। ਤੇ ਜਿਹੜਾ ਇਹਨਾਂ ਦਾ ਐਡਰੈਸ ਹੈਗਾ, ਇਹ ਫਾਰਮ ਆ, ਇਹ ਬਿਲਕੁਲ ਏਅਰਪੋਰਟ ਦੇ ਨਾਲ ਲੱਗਵਾਂ 200 ਮੀਟਰ ਪਿੱਛੇ ਹੈਗਾ। ਸੋ ਬਾਈ ਵਿਸ਼ਾਲ ਨੂੰ ਫੋਨ ਕਰ ਲਿਓ ਸਟੱਡ ਸਰਵਿਸ ਜੇ ਤੁਸੀਂ ਪਾਰਸ ਦੀ ਲੈਣੀ ਹੋਈ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।